ਹੈਲੋ।
ਠੀਕ ਹੈ ਇੱਥੇ।
ਠੀਕ ਹੈ। ਹਾਂਜੀ ਹਾਂਜੀ ਸਰ, ਕੀ ਅ, ਨਵੀਂ ਸਥਿਤੀ ਹੈ ਇਸ ਉਹ ਕੇਸ ਦੇ ਵਿੱਚ ਜੀ?
ਡੀਜੀਪੀ ਪੰਜਾਬ ਅਤੇ ਐਸਐਸਪੀ ਫਤਿਹਗੜ੍ਹ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿੰਨੇ ਵੀ ਉਰੇ ਇਮੀਗ੍ਰੇਸ਼ਨ ਸੈਂਟਰ ਨੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ, ਇਹਨਾਂ ਦੀ ਚੈਕਿੰਗ ਕੀਤੀ ਗਈ ਸੀ। ਇਹਨਾਂ ਦੇ ਸਾਰੇ ਡਾਕੂਮੈਂਟਸ ਉੱਥੇ ਚੈੱਕ ਕੀਤੇ ਗਏ ਗਏ ਸਨ ਅਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਕੁਝ ਸਮੇਂ ਵਿੱਚ ਅਸੀਂ ਨੀਅਰ ਅਬਾਊਟ ਪੈਂਤੀ ਮੁਕੱਦਮੇ ਦਰਜ ਕੀਤੇ ਹਨ ਜੇ ਫੇਕ ਟਰੈਵਲ ਏਜੰਟ ਸੀ, ਅਤੇ ਉਹਨਾਂ ਦੇ ਅੰਦਰੋਂ ਅਸੀਂ ਪੱਚੀ ਤੋਂ ਵੱਧ ਬੰਦੇ ਅਰੈਸਟ ਕਰ ਚੁੱਕੇ ਹਾਂ ਅਤੇ ਕੁਝ ਦਸ ਕੁ ਬੰਦੇ ਇਹਨਾਂ 'ਚੋਂ ਵਿਦੇਸ਼ ਵੀ ਭੱਜੇ ਹੋਏ ਹਨ, ਜਿਨ੍ਹਾਂ ਦੀ ਅਸੀਂ ਐਲ ਓ ਸੀ ਖੁਲਵਾ ਚੁੱਕੇ ਹਾਂ, ਅਤੇ ਜਿੰਨੇ ਹਜੇ ਪੈਂਡਿੰਗ ਬੰਦੇ ਨੇ ਉਹ ਵੀ ਅਸੀਂ ਜਲਦੀ ਹੀ ਅਰੈਸਟ ਕਰਾਂਗੇ। ਇੱਕ ਸਾਡੀ ਗੱਲ ਇੱਕ ਇਹ ਚੀਜ਼ ਨੋਟਿਸ 'ਚ ਆਈ ਹੈ ਕਿ ਜਿੰਨੇ ਅਸੀਂ ਬੰਦੇ ਅਰੈਸਟ ਕੀਤੇ ਹਨ, ਇਹਨਾਂ ਵਿੱਚੋਂ ਮੋਸਟਲੀਆਂ ਕੋਲੇ ਲਾਇਸੈਂਸ ਨਹੀਂ ਸੀਗਾ। ਤਾਂ ਮੇਰੀ ਲੋਕਾਂ ਅੱਗੇ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਵੀ ਉਹਨਾਂ ਨੇ ਕਿਸੇ ਤੋਂ ਕੋਈ ਗਾਈਡੈਂਸ ਲੈਣੀ ਹੈ ਜਾਂ ਬਾਹਰ ਜਾਣਾ ਹੈ, ਜਿਹੜੇ ਜਿ- ਜਿਹੜੇ ਸਰਕਾਰ ਵੱਲੋਂ ਸਰਟੀਫਾਈਡ ਇਮੀਗ੍ਰੇਸ਼ਨ ਸੈਂਟਰਸ ਨੇ, ਉਹਨਾਂ ਨਾਲ ਹੀ ਤਾਲਮੇਲ ਕੀਤਾ ਜਾਵੇ ਜੀ।
ਸਰ, ਹੋਰ ਕਿੰਨੇ ਕੁ ਦਰਖਾਸਤਾਂ ਆਈਆਂ ਜੀ ਆਪਣੇ ਕੋਲ ਇਹਨਾਂ ਖਿਲਾਫ?
ਉਹ ਹਜੇ ਅਸੀਂ ਚੈੱਕ ਕਰ ਰਹੇ ਹਾਂ, ਬਟ ਜਿੰਨੇ ਵੀ ਦਰਖਾਸਤ ਹੋਣਗੇ ਅਸੀਂ ਜਲਦੀ ਜਲਦੀ ਉਹਨਾਂ 'ਤੇ ਕਾਰਵਾਈ ਕਰਕੇ ਜਲਦੀ ਪਰਚੇ ਦਰਜ ਕੀਤੇ ਜਾਣਗੇ ਜੀ। ਅਸੀਂ ਅਰਾਊਂਡ ਦਸ ਐਲ ਓ ਸੀ ਤਾਂ ਖੁਲਵਾ ਚੁੱਕੇ ਹਾਂ। ਅਗਰ ਸਾਨੂੰ ਕੋਈ ਹੋਰ ਵੀ ਪਤਾ ਲੱਗੇ ਕੋਈ ਬਾਹਰ ਭੱਜ ਗਿਆ, ਉਹਦੀ ਵੀ ਜਲਦੀ ਜਲਦੀ ਐਲ ਓ ਸੀ ਖੁਲਵਾਈ ਜਾਵੇਗੀ। ਹਾਂ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ, ਦੇਖੋ ਸਭ ਤੋਂ ਵੱਧ ਇਹ ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਏਰੀਆ ਦੇ ਨੇ ਅਤੇ ਇਹਨਾਂ ਵਿੱਚੋਂ ਕੁਝ ਪਟਿਆਲਾ, ਅੰਬਾਲਾ ਅਤੇ ਦਿੱਲੀ ਦੇ ਵੀ ਹੈ, ਅਤੇ ਸਾਡੇ ਕੋਲ ਇੱਕ ਕੇਸ ਤਮਿਲਨਾਡੂ ਦਾ ਵੀ ਆਇਆ ਹੈ ਕਿ ਉੱਥੇ ਕੋਈ ਇਮੀਗ੍ਰੇਸ਼ਨ ਏਜੰਸੀ ਸੀ ਜਿੱਥੇ ਮਤਲਬ ਬੱਚੇ ਨੇ ਪੈਸੇ ਦਿੱਤੇ ਅਤੇ ਉਹ ਹੁਣ ਉਹਨਾਂ ਨੂੰ ਧੋਖਾਧੜੀ ਹੋਈ ਹੈ ਜੀ।